ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni ਇੱਕ ਵਾਰੀ ਫੇਰ ਆਈਡੀਏਸ਼ਨ ਸੈਂਟਰ ਤੋਂ। ਤਾਂ ਇਹਦੀ ਹੁਣ ਪ੍ਰੂਨਿੰਗ ਆਪਾਂ ਕਰ ਲਈ ਸਾਰੀ ਦੀ ਸਾਰੀ, ਪ੍ਰੂਨਿੰਗ ਨਹੀਂ ਸੌਰੀ, ਥਿਨਿੰਗ ਕਰ ਲਈ ਸਾਰੀ ਦੀ ਸਾਰੀ, ਕਿਉਂਕਿ ਬਹੁਤ ਜ਼ਿਆਦਾ ਵੈਜੀਟੇਟਿਵ ਗਰੋਥ ਹੋ ਗਈ ਸੀ, ਜਿਵੇਂ ਪਿਛਲੀ ਵੀਡੀਓ 'ਚ ਆਪਾਂ ਦੇਖਿਆ। ਹੁਣ ਇਹ ਸਾਰੇ ਬੁੱਕਲ ਦੇ ਵਿੱਚ ਆ ਗਏ, ਹਾਈਟ ਵੀ ਮੇਨਟੇਨ ਹੋ ਗਈ, ਅੰਦਰੋਂ ਵੀ ਮੇਨਟੇਨ ਹੋ ਗਿਆ। ਇਹ ਜਿਹੜਾ ਸਾਰਾ ਇਹਦਾ ਬਾਇਓਮਾਸ ਨਿਕਲਿਆ, ਇਹਨੂੰ ਥੋੜ੍ਹਾ ਜਿਹਾ ਡਰਾਈ ਕੀਤਾ ਇੱਥੇ, ਔਰ ਡਰਾਈ ਕਰਨ ਤੋਂ ਬਾਅਦ ਇਹਨੂੰ ਕਰਾਂਗੇ ਸ਼ਰੈਡ। ਆ ਦੇਖ ਸਕਦੇ ਹੋ ਹੁਣ ਇਹਦੇ ਵਿੱਚ ਅੰਦਰ ਹਵਾ ਧੁੱਪ ਜਾਣ ਦੀ ਸਾਰੀ ਜਗ੍ਹਾ, ਔਰ ਆਪਸ ਦੇ ਵਿੱਚ ਜਿਹੜੇ ਪਲਾਂਟਸ ਨੇ ਉਹ ਭਿੜ ਨਹੀਂ ਰਹੇ। ਇਹਨਾਂ ਦੇ ਵਿੱਚ ਥਰੂ ਐਂਡ ਥਰੂ ਹਵਾ ਤੇ ਧੁੱਪ ਪੈਣ ਦੀ ਵਿਵਸਥਾ ਸਾਰੀ ਹੋ ਗਈ। ਤੇ ਇਹ ਜਿਹੜਾ ਬਾਇਓਮਾਸ ਹੈ ਸਾਰਾ ਦਾ ਸਾਰਾ ਅਲੱਗ-ਅਲੱਗ ਫਰੂਟਸ ਦਾ, ਅਲੱਗ-ਅਲੱਗ ਪੇੜਾਂ ਦਾ, ਤਾਂ ਇਹਦੇ 'ਚ ਤਾਂ ਬਹੁਤ ਸਾਰੇ ਨਿਊਟਰੀਐਂਟਸ ਹੈ। ਇਹਨੂੰ ਬਾਹਰ ਨਹੀਂ ਸਿੱਟਣ ਵਾਲੇ ਅਸੀਂ, ਇਹ ਸ਼ਰੈਡਰ ਦੇ ਵਿੱਚ ਅਸੀਂ ਇਹਨੂੰ ਸ਼ਰੈਡ ਕਰਾਂਗੇ। ਇਸ ਤਰ੍ਹਾਂ ਦਾ ਸ਼ਰੈਡ ਹੋ ਜਾਊਗਾ ਇਹ ਸਾਰਾ, ਜਿਹੜੀਆਂ ਤੁਹਾਡੀਆਂ ਡਾਲੀਆਂ ਨੇ ਹੋਰ ਨੇ ਸਭ ਸ਼ਰੈਡ ਹੋ ਜਾਣਗੀਆਂ। ਇਹ ਇਹ ਸਾਰੀਆਂ ਦੀਆਂ ਸਾਰੀਆਂ ਮਲਚਿੰਗ ਦੇ ਵਿੱਚ ਯੂਜ਼ ਕਰਾਂਗੇ। ਤੇ ਇਹ ਪਲਾਂਟਸ ਨੂੰ ਸਾਢੇ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਆਪਾਂ ਇੱਕੋ ਵਾਰੀ ਅੰਮ੍ਰਿਤ ਮਿੱਟੀ ਦਿੱਤੀ ਸੀ। ਉਸ ਤੋਂ ਬਾਅਦ ਇਹਨੂੰ ਕੁਛ ਵੀ ਹੋਰ ਖਾਦ ਦੇਣ ਦੀ ਜ਼ਰੂਰਤ ਨਹੀਂ ਪਈ। ਇਹ ਪਲ ਗਏ, ਫਰੂਟਿੰਗ ਵੀ ਕਰਨ ਲੱਗੇ ਔਰ ਹੈਲਦੀ ਪਲਾਂਟਸ ਹੋ ਗਏ, because ਜਿਹੜਾ ਅੰਮ੍ਰਿਤ ਮਿੱਟੀ ਹੈ ਉਹ ਪਲਾਂਟ ਉਨਾ ਹੀ ਚੱਕਦਾ ਜ਼ਮੀਨ 'ਚੋਂ ਜਿੰਨੀ ਉਹਨੂੰ ਜ਼ਰੂਰਤ ਹੁੰਦੀ ਹੈ, ਐਕਸੈਸ ਨਹੀਂ ਹੁੰਦੀ ਉਹ। ਜਿਵੇਂ ਯੂਰੀਆ ਤੁਹਾਡਾ ਛਿਆਲੀ ਜ਼ੀਰੋ ਜ਼ੀਰੋ ਨਾਈਟ੍ਰੋਜਨ ਹੈ, ਤਾਂ ਨਾਈਟ੍ਰੋਜਨ ਆਇਨ ਨੈਗੇਟਿਵ ਆਇਨ ਹੁੰਦਾ, ਤਾਂ ਧਰਤੀ ਵੀ ਨੈਗੇਟਿਵ ਹੁੰਦੀ ਹੈ, ਤਾਂ ਉਹ ਲੀਚ ਹੁੰਦਾ ਰਹਿੰਦਾ, ਉਹ ਥੱਲੇ ਜਾਂਦਾ ਰਹਿੰਦਾ ਧਰਤੀ 'ਚ। ਤਾਂ ਹੀ ਯੂਰੀਏ ਨੂੰ ਇਕੱਠਾ ਨਹੀਂ ਪਾ ਸਕਦੇ ਕਿਉਂਕਿ ਉਹ ਲੀਚ ਹੋ ਜਾਂਦਾ। ਤੇ ਦੂਸਰਾ ਜਿਹੜਾ ਤੁਹਾਡਾ ਨਾਈਟ੍ਰੋਜਨ ਹੈ, ਇਹ ਟ੍ਰਿਪਲ ਕੋਵਲੈਂਟ ਬੌਂਡ ਹੈ, strongest bond known to science. ਤੇ ਉਸ ਕਰਕੇ ਇਹਨੂੰ ਬਾਈਂਡ ਕਰਨ ਵਾਸਤੇ ਜਿਹੜਾ ਉਹ ਜ਼ੀਰੋ ਜ਼ੀਰੋ ਹੈ, ਬਾਈਂਡਿੰਗ ਏਜੰਟਸ ਡਾਲਨੇ ਪੈਂਦੇ ਆ, ਅਦਰਵਾਈਜ਼ ਉੜ ਜਾਂਦਾ, ਇਹ ਅਨਸਟੇਬਲ ਹੁੰਦਾ ਬਹੁਤ ਜ਼ਿਆਦਾ। ਤਾਂ ਜਿਹੜਾ ਯੂਰੀਆ ਉਹ ਅੱਧਾ ਤਾਂ ਥੱਲੇ ਲੀਚ ਹੋ ਜਾਂਦਾ, ਅੱਧਾ ਉੜ ਜਾਂਦਾ। ਇਸੇ ਕਰਕੇ ਥੋੜ੍ਹੇ ਥੋੜ੍ਹੇ ਇੰਟਰਵਲ ਦੇ ਉੱਤੇ ਯੂਰੀਆ ਪਾਇਆ ਜਾਂਦਾ ਖੇਤ 'ਤੇ, ਕਿਉਂਕਿ ਜਿਹੜਾ ਨਾਈਟ੍ਰੋਜਨ ਹੈ ਉਹ ਵੈਜੀਟੇਟਿਵ ਗਰੋਥ ਵਾਸਤੇ, ਪੱਤਿਆਂ ਤੇ ਪਿੰਡੇ ਵਾਸਤੇ ਹੀ ਹੁੰਦਾ। ਤੇ ਇੱਕਦਮ ਜੇ ਉਹਨੂੰ ਪਾ ਦੇਣਗੇ ਤਾਂ ਪਲਾਂਟ ਜ਼ਿਆਦਾ ਅਪਟੇਕ ਕਰਕੇ ਸੜ ਵੀ ਜਾਊਗਾ ਐਕਸੈਸ ਨਾਈਟ੍ਰੋਜਨ ਦੇ ਨਾਲ, ਜਦ ਕਿ ਇਹਦੇ ਨਾਲ ਇਹੋ ਜਿਹਾ ਕੋਈ ਇਸ਼ੂ ਨਹੀਂ ਹੈ। ਤਾਂ ਹੁਣ ਕਿਉਂਕਿ ਆਹ ਜਿਹੜੀਆਂ ਵਾਟਰ ਕਨਾਲਸ ਹੈ, ਮਤਲਬ ਜਿਹੜੀਆਂ ਫੂਡ ਕਨਾਲਸ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਜਿਹਦੇ ਵਿੱਚ ਦੀ ਪਾਣੀ ਔਰ ਖਾਦ ਦੇਣ ਦੀ ਵਿਵਸਥਾ ਆਪਾਂ ਬਣਾਈ ਸੀ, ਇਹ ਵੀ ਸਾਰੀਆਂ ਬੰਦ ਹੋ ਗਈਆਂ। ਇਹ ਜਿਹੜਾ ਇਹਦਾ ਲੱਕੜ ਦੇ ਲਾਈਨਰ ਲੱਗੇ ਹੋਏ ਸੀਗੇ, ਉਹ ਵੀ ਗਲ ਗਏ ਸਾਰੇ ਦੇ ਸਾਰੇ। ਤੋ ਪਾਣੀ ਇਹਨੂੰ ਸਾਲ ਡੇਢ ਸਾਲ ਤੋਂ ਇਹਨੂੰ ਲੋੜ ਹੀ ਨਹੀਂ ਪਈ ਹੈ ਤੇ ਨਾ ਇਹਨੂੰ ਕੋਈ ਬਾਹਰੋਂ ਨਿਊਟਰੀਐਂਟ ਦੀ ਜ਼ਰੂਰਤ ਪਈ ਹੈ। ਤੋ ਹੁਣ ਅਸੀਂ ਕੀ ਕਰ ਰਹੇ ਹਾਂ? ਪ੍ਰੂਨਿੰਗ ਤਾਂ ਇਹਦੀ ਹੋ ਗਈ ਸਾਰੀ ਦੀ ਸਾਰੀ, ਸਾਈਜ਼ ਇਹਦਾ ਮੇਨਟੇਨ ਹੋ ਗਿਆ ਪ੍ਰੋਪਰ। ਤੇ ਇੱਕ ਤਾਂ ਇਹ ਨਾਲੀਆਂ ਨੂੰ ਮਾਂਜਾਂਗੇ ਦੁਬਾਰਾ, ਇਹਨਾਂ ਨੂੰ ਸਾਫ਼ ਕਰਾਂਗੇ। ਅੰਗੂਰ ਸਾਰਾ ਹਟਾਤਾ ਉੱਪਰੋਂ, ਬੇਲ ਇਹਨੇ ਬਹੁਤ ਜ਼ਿਆਦਾ ਇਹਨੂੰ ਉੱਪਰੋਂ ਕਵਰ ਕਰ ਲਿਆ ਸੀ ਤੇ ਥੱਲੇ ਧੁੱਪ ਨਹੀਂ ਸੀ ਪੈਂਦੀ, ਥੱਲੇ ਵਾਲੇ ਪਲਾਂਟ ਜਿਹੜੇ ਨੇ ਉਹ ਚੱਲਦੇ ਨਹੀਂ ਸੀ। ਔਰ ਆਹ ਸ਼ੇਡ ਨੈਟ ਸਾਰੇ ਉਤਾਰਤੇ, ਇਹਨਾਂ ਦੀ ਜ਼ਰੂਰਤ ਨਹੀਂ ਹੈ ਹੁਣ, ਇਹ ਆਪਣੇ ਆਪ ਤੇ ਹੀ ਨੇ ਪਲਾਂਟਸ। ਤੋਂ ਇਹ ਨਾਲੀਆਂ ਜਿਹੜੀਆਂ ਨੇ ਇਹਨਾਂ ਨੂੰ ਸਾਫ਼ ਕਰਨਾ ਇਹ ਸਾਰੀਆਂ, ਪਲੱਸ ਇਹਨਾਂ ਦੇ ਜਿਹੜੇ ਪਲਾਂਟ ਨੇ ਇਹਨਾਂ ਨੂੰ ਹੁਣ ਅਸੀਂ ਆਸ-ਪਾਸ ਇਹਨਾਂ ਦੇ ਮਿੱਟੀ ਹਟਾ ਕੇ ਔਰ ਇਹਦੇ ਵਿੱਚ ਅੰਮ੍ਰਿਤ ਮਿੱਟੀ ਡਾਲਾਂਗੇ। ਤੇ ਇਸ ਤੋਂ ਬਾਅਦ ਫਿਰ ਇਹਨੂੰ ਦੋ ਤਿੰਨ ਸਾਲ ਜ਼ਰੂਰਤ ਨਹੀਂ ਰਹਿਣੀ। ਚਾਹੇ ਇੰਨੀ ਦੇਰ ਤੋਂ ਇਹਨੂੰ ਪਾਣੀ ਨਹੀਂ ਦਿੱਤਾ, ਬਟ ਫਿਰ ਵੀ ਮਲਚਿੰਗ ਕਰਕੇ ਔਰ ਇਹਨਾਂ ਦੀ ਬਾਇਓਡਾਇਵਰਸਿਟੀ ਕਰਕੇ, ਕਿਉਂਕਿ ਧਰਤੀ ਦੇ ਵਿੱਚ ਮਾਈਕਰੋ ਆਰਗੇਨਿਜ਼ਮਸ ਹੈਗੇ ਨੇ, ਬਾਇਓਮਾਸ ਪੂਰਾ ਹੈਗਾ, ਤਾਂ ਉਹ ਮੋਇਸਚਰ ਨੂੰ ਹੋਲਡ ਕਰਦਾ, ਤਾਂ ਅਜੇ ਵੀ ਮੋਇਸਟ ਹੈ ਥੱਲਿਓਂ। ਤੇ ਇਹਦੇ ਨਾਲ ਇਹਦੀ ਰੂਟ ਪ੍ਰੂਨਿੰਗ ਵੀ ਹੋ ਜੂਗੀ, ਜਿਹੜੀਆਂ ਐਕਸੈਸਿਵ ਐਡਵੈਂਚਰਸ ਰੂਟਸ ਨੇ ਪ੍ਰੂਨਿੰਗ ਹੋ ਜੂਗੀ, ਔਰ ਪ੍ਰੂਨਿੰਗ ਤੋਂ ਬਾਅਦ ਰੂਟ ਗਰੋਥ ਵੀ ਵਧੂਗੀ ਔਰ ਇਹਨਾਂ ਨੂੰ ਜਿਹੜਾ ਨਿਊਟਰੀਐਂਟ ਹੈ ਉਹ ਵੀ ਪੂਰੇ ਹੋਣਗੇ। ਹਾਲੇ ਵੈਸੇ ਇਹ ਨਿਊਟਰੀਐਂਟ ਡੈਫੀਸ਼ੀਐਂਟ ਹੋਏ ਨਹੀਂ ਸੀ, ਬਟ ਫਿਰ ਵੀ ਕਿਉਂਕਿ ਤਿੰਨ ਸਾਲ ਹੋ ਗਏ ਸੀ ਤਾਂ ਇਹਨਾਂ ਨੂੰ ਇੱਕ ਐਡੀਸ਼ਨਲ ਡੋਜ਼ ਦੇਣੀ ਜ਼ਰੂਰੀ ਹੈ। ਬਟ ਹੌਲੀ ਹੌਲੀ ਇਹਦੀ ਰਿਕੁਆਇਰਮੈਂਟ ਘੱਟ ਜੂਗੀ, because ਜਿੰਨਾ ਅਸੀਂ ਇਹਨੂੰ ਇਸ ਵੇਲੇ ਰੇਹ ਦੇ ਰਹੇ ਹਾਂ ਉਹ ਸਾਰਾ ਤਾਂ ਇਹਨੇ ਅਪਟੇਕ ਕਰਨਾ ਨਹੀਂ ਹੈ, ਗ੍ਰੈਜੂਅਲੀ ਸਲੋਲੀ ਚੱਕੂਗਾ ਉਹ। ਤੇ ਉੱਪਰੋਂ ਜਦੋਂ ਮਲਚਿੰਗ ਹੋਈ ਜਾਂਦੀ ਹੈ ਤਾਂ ਉਹ ਨਿਊਟਰੀਐਂਟਸ ਜਿਹੜੇ ਨੇ ਉਹ ਵਾਪਸ ਰਿਪਲਾਨਿਸ਼ ਹੋਈ ਜਾਂਦੇ ਨੇ, ਤਾਂ ਹੌਲੀ ਹੌਲੀ ਇਹਦੀ ਜਿਹੜੀ ਡਿਪੈਂਡੈਂਸੀ ਹੈ ਬਾਹਰੋਂ ਐਡੀਸ਼ਨਲ ਅੰਮ੍ਰਿਤ ਮਿੱਟੀ ਦੀ ਉਹ ਨਿਲ ਹੋ ਜਾਊਗੀ। ਨਿਲ ਤਾਂ ਨਹੀਂ, because ਜਿੰਨਾ ਕੁ ਫਰੂਟ ਅਸੀਂ ਬਾਹਰ ਲੈ ਕੇ ਜਾਵਾਂਗੇ ਉਹ ਨਿਊਟਰੀਐਂਟਸ ਨਿਊਟਰੀ ਨਿਊਟਰੀਐਂਟ ਨੂੰ ਪੂਰਾ ਕਰਨ ਵਾਸਤੇ ਕੁਛ ਤਾਂ ਕੁਛ ਐਡੀਸ਼ਨਲ ਬਾਹਰੋਂ ਦੇਣਾ ਪੈਣਾ, ਔਰ ਉਹ ਕੋਈ ਜ਼ਿਆਦਾ ਨਹੀਂ ਹੋਊਗਾ, ਉਹ ਸਾਲ ਦੇ ਵਿੱਚ ਕਿਲੋ ਅੱਧਾ ਕਿਲੋ will be sufficient.
ਤੇ ਫੂਡ ਕਨਾਲ ਦਾ ਬੈਨੀਫਿਟ ਇਹ ਸੀਗਾ ਕਿ ਨਿਊ ਨਿਊਟ੍ਰੀਸ਼ਨ ਲੱਭਣ ਦੇ ਚੱਕਰ ਦੇ ਵਿੱਚ ਰੂਟਸ ਜਿਹੜੀਆਂ ਨੇ ਉਹ ਬਾਹਰ ਤੱਕ ਗਰੋ ਕਰ ਰਹੀਆਂ ਸੀ। ਜਿੱਥੇ ਤੱਕ ਇਹਦੀ ਕੈਨਪੀ ਹੈ, ਉਹਦੇ ਥੱਲੇ ਤੱਕ ਜਿਹੜੀਆਂ ਰੂਟਸ ਨੇ ਉਹ ਗਰੋ ਕਰਦੀਆਂ। ਜਿੰਨੀਆਂ ਇਹ ਐਡਵੈਂਚਰਸ ਰੂਟਸ ਜ਼ਿਆਦਾ ਹੋਣਗੀਆਂ, ਇਹ ਓਨਾ ਹੀ ਨਿਊਟਰੀ ਨਿਊਟ੍ਰੀਐਂਟ ਅਪਟੇਕ ਪਲਾਂਟ ਵਾਸਤੇ ਸੌਖਾ ਤੇ ਵਧੀਆ ਹੋਊਗਾ। ਤੋ ਇਹ ਐਡਵੈਂਚਰਸ ਰੂਟਸ ਜਿਹੜੀਆਂ ਤੁਹਾਡੀਆਂ, ਜਿਨ੍ਹਾਂ ਨੇ ਨਿਊਟ੍ਰੀਸ਼ਨ ਅਪਟੇਕ ਕਰਨਾ ਹੈ, ਇਹ ਚਾਰ ਚੁਫੇਰੇ ਸਾਰੇ ਪਾਸੇ ਬਰਾਬਰ ਗਰੋ ਹੋਈਆਂ ਹੋਈਆਂ ਨੇ ਸਾਰੀਆਂ। ਤੋ ਇਹ ਰੂਟ ਪ੍ਰੂਨਿੰਗ ਦਾ ਬੈਨੀਫਿਟ ਹੋਊਗਾ, ਕੋਈ ਇਹਦਾ ਨੁਕਸਾਨ ਹੋਣ ਵਾਲਾ ਨਹੀਂ ਹੈਗਾ। ਜਿਹੜੀਆਂ ਐਂਕਰ ਰੂਟਸ ਨੇ ਉਹ ਤਾਂ ਥੱਲੇ ਨੇ, ਜਿਹਦੇ ਸਹਾਰੇ ਪਲਾਂਟ ਖੜਾ। ਤਾਂ ਇਹ ਹੁਣ ਇਹਦੇ 'ਚ ਅੰਮ੍ਰਿਤ ਮਿੱਟੀ ਦੀ ਐਡੀਸ਼ਨ ਹੋ ਗਈ। ਇਹਨੂੰ ਸੋਇਲ ਦੇ ਨਾਲ ਰਲਾ ਦਾਂਗੇ।
ਵਾਕਈ ਹੋਈ। ਠੀਕ।
ਆ ਬੱਟ ਨੂੰ ਵੀ ਢੱਕ ਦੇਣਾ ਉੱਪਰ।
ਉੱਥੇ ਸੱਟੇ ਮਾਰੀ, ਉਹਦੇ 'ਚ ਹੀ ਸੱਟੇ ਆ।